ਰੂਪਨਗਰ ਦੇ ਗਿਆਨੀ ਜੈਲ ਸਿੰਘ ਨਗਰ ਦੇ ਵਿੱਚ ਬੀਤੀ ਰਾਤ ਕੱਪੜੇ ਦੀ ਦੁਕਾਨ ਤੇ ਚੋਰੀ ਦੀ ਵੱਡੀ ਵਾਰਦਾਤ ਵਾਪਰੀ ਹੈ। ਚੋਰ ਨੇ ਦੁਕਾਨ ਦਾ ਸ਼ਟਰ ਤੋੜ ਕੇ ਅੰਦਰੋਂ 70,000 ਰੁਪਏ ਦੀ ਨਕਦੀ ਤੇ ਮਹਿੰਗੇ ਕੱਪੜੇ ਚੋਰੀ ਕਰ ਲਏ ਨੇ। ਹਾਲਾਂਕਿ ਉੱਥੇ ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ। ਸਵੇਰੇ ਜਦ ਦੁਕਾਨ ਮਾਲਕ ਗੁਰਮੀਤ ਸਿੰਘ ਦੁਕਾਨ ਤੇ ਪਹੁੰਚਿਆ ਤਾਂ ਤਾਲੇ ਟੁੱਟੇ ਤੇ ਸਮਾਨ ਖਿਲਰਿਆ ਵੇਖਿਆ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਐਸਐਚਓ ਪਵਨ ਕੁਮਾਰ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਤੇ ਜਲਦ ਹੀ ਚੋਰ ਗ੍ਰਿਫਤਾਰ ਕੀਤੇ ਜਾਣਗੇ। ਪਰ ਵੱਡੇ ਸਵਾਲ ਨੇ ਕਿ
ਐਡਵੋਕੇਟ ਵਿਕਾਸ ਵਾਲੇ। ਕੱਲ ਪ੍ਰਸ਼ਾਸਨ ਵੀ ਆਇਆ ਸੀਗਾ ਇੱਥੇ। ਪ੍ਰਸ਼ਾਸਨ ਸਾਡੇ ਜਿਹੜੇ ਹੈ ਨਾ ਵਿਹੜੇ, ਇਹੀ ਕਹਿ ਰਹੇ ਸੀਗੇ ਕਿ ਵਿਹੜੇ ਖਾਲੀ ਕਰਾਣੇ ਆ ਜੀ ਤੇ ਤੁਹਾਡੇ ਅਕਰੋਚਮੈਂਟ ਕੀਤੀ, ਪਬਲਿਕ ਅਕਰੋਚਮੈਂਟ। ਸਾਡੇ ਅੱਗੇ 60 ਫੁੱਟ ਜਗ੍ਹਾ ਹੈ, ਅੱਗੇ ਸੜਕ ਹੈਗੀ ਹੈ। ਉਹਨਾਂ ਨੂੰ ਸਿਰਫ ਆਹ ਸ਼ਟਰ ਦਿਖਦੇ ਪਏ ਹੈ। ਅਗਰ ਇਹ ਸ਼ਟਰ ਨਾ ਹੁੰਦੇ, ਅੱਜ ਸਾਡਾ ਰਿੰਪੇ ਬਾਈ ਦੇ ਘੱਟੋ ਘੱਟ ਨਹੀਂ 10 ਤੋਂ 20 ਲੱਖ ਰੁਪਏ ਦਾ ਨੁਕਸਾਨ ਹੁੰਦਾ। ਇਹ ਸਿਰਫ ਡਬਲ ਸ਼ਟਰਿੰਗ ਦੇ ਕਾਰਨ ਅਸੀਂ ਬਚ ਗਏ, ਨਹੀਂ ਤਾਂ ਸਾਡੇ ਇਸ ਮੁੰਡੇ ਨੇ ਮਿਹਨਤ ਇੰਨੀ ਕੀਤੀ ਤਾਂ ਸਾਨੂੰ ਪਤਾ ਹੈ ਕਿ ਅਸੀਂ ਬਚਪਨ ਤੋਂ ਛੋਟੇ ਹੁੰਦੇ ਤੋਂ ਦੇਖਦੇ ਆ ਰਹੇ ਹਾਂ। ਇਸ ਬੰਦੇ ਨੇ ਇਸ ਸੀਟ ਤੇ ਬੈਠ ਕੇ ਇੰਨੀ ਮਿਹਨਤ ਕੀਤੀ ਹੈ, ਅੱਜ ਇੱਥੇ ਤੱਕ ਪੁੱਜਿਆ ਹੈ, ਇੱਥੇ ਸੀਟ ਤੇ ਬੈਠ ਕੇ ਹੋਇਆ। ਉਹਦੀ ਸਾਰੀ ਕਮਾਈ ਜ਼ਿੰਦਗੀ ਦੀ ਸਾਰੀ ਖਤਮ ਹੋ ਜਾਣੀ ਸੀਗੀ ਮਿੰਟਾਂ 'ਚ। ਇਸ ਬੰਦੇ ਦਾ ਸ਼ਟਰ ਇਹ ਦੋ ਹੋ ਕੇ ਬਚਾ ਗਏ। ਇੱਕ ਹੋਰ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਸਾਡੇ ਇਹ ਕਬਜ਼ੇ ਇਹ ਦੇਖਦੀ ਕਿ ਪਏ ਆ, ਆਹ ਅਕਰੋਚਮੈਂਟ ਦੀ ਪਈ, ਇਹਨੂੰ ਨਾ ਦੇਖਣ, ਸਾਡੇ ਦੇ ਸ਼ਹਿਰ ਦੇ ਵਿੱਚ ਜੋ ਕਾਰਵਾਈਆਂ ਹੋਈਆਂ ਉਹਨਾਂ ਨੂੰ ਫੜਨ, ਜਿਹੜੇ ਚੋਰੀਆਂ ਹੋ ਰਹੀਆਂ ਉਹਨਾਂ ਨੂੰ ਨਕੇਲ ਫਸਣ। ਸਾਡੇ ਇਸ ਮਾਰਕੀਟ ਦੇ ਵਿੱਚ ਘੱਟੋ ਘੱਟ ਨਹੀਂ 2 ਸਾਲ ਦੇ ਵਿੱਚ 15 ਤੋਂ 20 ਵਾਰੀ ਚੋਰੀ ਹੋ ਚੁੱਕੀ ਹੈ। ਆ ਪਿਛਲੇ ਵਾਰੀ ਏਸੀ, ਸਾਰੀ ਮਾਰਕੀਟ ਦੇ ਏਸੀ ਚੋਰੀ ਹੋ ਗਏ, ਉੱਪਰੋਂ ਇੱਕ ਵੀ ਏਸੀ ਨਹੀਂ ਬਚਿਆ, ਸਾਰਾ ਏਸੀ ਸਭ ਪੱਟ ਕੇ ਲੈ ਗਏ ਉਹ ਜਿੰਨੇ ਵੀ ਹੈਗੇ। ਉਸ ਤੋਂ ਬਾਅਦ ਸਾਡੇ ਨਾਲ ਦੁੱਧ ਵਾਲੀ ਦੇ ਹੈਗੇ, ਇਹਦੇ ਸਾਰੀ ਦੁਕਾਨ ਖਾਲੀ ਕਰਕੇ ਚਲੇ ਗਏ। ਉਸ ਤੋਂ ਅੱਗੇ ਮੋਬਾਈਲ ਵਾਲੀ ਸ਼ਾਪ ਸੀਗੀ, ਉਹ ਪਹਿਲਾਂ ਖਾਲੀ ਕਰਕੇ ਚਲੇ ਗਏ। ਅਸੀਂ ਇਹ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਸਾਡੇ ਦੁਕਾਨਦਾਰਾਂ ਉੱਤੇ ਗਾਚ ਗੇਚਣ ਤੋਂ ਪਹਿਲਾਂ, ਸਾਡੇ ਗਲੇ ਘੋਟਣ ਤੋਂ ਪਹਿਲਾਂ ਆਪਣਾ ਦੇਖੋ ਕਿ ਬਈ ਤੁਸੀਂ ਆਪਣੀ ਕਾਰਵਾਈ ਕਰ ਰਹੇ ਹੈ, ਸ਼ਹਿਰ ਦੇ ਵਿੱਚ ਸੁਧਾਰ ਕਰ ਰਹੇ ਹੈ। ਸ਼ਹਿਰ 'ਚ ਕੋਈ ਸੁਧਾਰ ਨਹੀਂ ਹੋ ਰਿਹਾ। ਜਿਹੜਾ ਬੰਦਾ ਗਰੀਬ ਬੰਦਾ ਕਮਾ ਰਿਹਾ, ਉਹਦੀ ਗਲ ਘੋਟਣ ਨੂੰ ਫਿਰਦੇ ਪਏ ਹੈ। ਪ੍ਰਸ਼ਾਸਨ ਨੂੰ ਚਾਹੀਦਾ ਕਿ ਸਾਡਾ ਸਾਥ ਦੇਣ। ਸਾਡੇ ਦੇਸ਼ ਦੀ ਤਰੱਕੀ ਉਦੋਂ ਹੀ ਹੈ, ਸ਼ਹਿਰ ਦੀ ਤਰੱਕੀ ਉਦੋਂ ਹੀ ਹੈ ਜੋ ਸਾਡੇ ਕਾਰੋਬਾਰ ਚੱਲਦੇ ਪਏ ਆ। ਅਗਰ ਉਹਨਾਂ ਦੀ ਕੋਈ ਕੁਝ ਨਹੀਂ ਚੱਲਣਾ ਹੈਗਾ ਤੇ ਸਾਡੀ ਗਲ ਘੁੱਟੀ ਜਾਣੀ ਹੈ, ਸ਼ਹਿਰ ਨਹੀਂ ਕਾਮਯਾਬ ਹੋਣਾ।
ਗੁਰਮੀਤ ਸਿੰਘ। ਮੇਰੀ ਸ਼ਾਪ ਦਾ ਨਾਮ ਹੈ ਰਿੰਪਾ ਐਂਡ ਬ੍ਰਦਰ ਗਾਰਮੈਂਟ। ਮੈਂ ਜਦੋਂ ਸਵੇਰੇ ਆਇਆ ਦੁਕਾਨ ਖੋਲ੍ਹਣ, ਮੈਂ ਸਵੇਰੇ ਨਾ ਜਲਦੀ ਅਰਲੀ ਮਾਰਨਿੰਗ ਆ ਕੇ ਦੁਕਾਨ ਦਾ ਸ਼ਟਰ ਚੱਕ ਜਾਂਦਾ ਹੈ, ਬਾਕੀ ਬਾਅਦ ਵੀ 10 ਵਜੇ ਮੁੰਡੇ ਆ ਕੇ ਦੁਕਾਨ ਖੋਲ੍ਹ ਲੈਂਦੇ ਆ। ਜਦੋਂ ਮੈਂ ਆ ਕੇ ਦੇਖਿਆ, ਮੈਂ ਕਿਹਾ ਯਾਰ ਸ਼ਟਰ ਲੌਕ ਖੁੱਲੇ ਆ। ਮੈਂ ਜਾ ਆ ਕੇ ਸ਼ਟਰ ਚੱਕਿਆ ਤਾਂ ਅੰਦਰ ਦੇਖਿਆ, ਅੰਦਰ ਦੇ ਹਾਲਾਤ ਸਾਰਾ ਕੁਝ ਖਾਲੀ।
ਅੰਦਰ ਗੱਲਾ ਖੁੱਲਾ ਪਿਆ ਸਾਰਾ ਕੁਝ। ਜਦ ਮੈਂ ਆ ਕੇ ਉਹ ਕਰਿਆ, ਮੈਂ ਇਹਦੇ ਹੋਸ਼ ਉੱਡ ਗਏ। ਮੈਂ ਸੋਚਾਂ, ਮੇਰੇ ਧਿਆਨ ਵਿੱਚ ਨਹੀਂ ਵੀ ਮੈਂ ਕਰਾਂ ਕਿਆ, ਸਮਝ ਨਹੀਂ ਲੱਗ ਰਹੀ ਸੀ ਵੀ ਮੈਂ ਕਰਾਂ ਕਿਆ। ਮੈਂ ਜਦੇ ਆਪਣਾ ਕਹਿੰਦੇ ਆਂਢੀ ਗੁਆਂਢੀਆਂ ਨੂੰ ਦੱਸਿਆ, ਮੈਂ ਕਿਹਾ ਯਾਰ ਇਦਾਂ ਕਰਕੇ ਉਹ ਹੋ ਗਿਆ। ਕਹਿੰਦੇ ਭਾਈ ਸਾਨੂੰ ਤਾਂ ਪਤਾ ਨਹੀਂ ਸ਼ਟਰ ਲੱਗਿਆ ਵਾ ਇਹ। ਜਦ ਆ ਕੇ ਫਿਰ ਕੈਮਰੇ ਚੈੱਕ ਕਰੇ ਤਾਂ ਪਤਾ ਲੱਗਿਆ ਵੀ ਬੰਦਾ ਰਾਤ ਕੋ ਇਹ ਸਵੇਰੇ 5:30 ਵਜੇ ਦੇ ਗੇੜ ਵਿੱਚ ਆਇਆ। 5 ਤੋਂ 5:30 ਵਜੇ ਦੇ 20 15-20 ਮਿੰਟ ਦੇ ਵਿੱਚ ਉਹਨੇ ਚੋਰੀ ਕਰੀ ਆ, ਆਪਣਾ ਸਮਾਨ ਸਮੂਨ ਸਾਰਾ ਕੁਝ ਚੱਕਿਆ, ਇਕੱਠਾ ਕਰਿਆ, ਲੈ ਗਿਆ। ਇੰਨਾ ਸ਼ੁਕਰ ਆ ਵੀ ਸਾਡੇ ਸ਼ਟਰ ਡਬਲ ਲੱਗਿਆ ਹੋਇਆ ਤਾਂ ਕਰਕੇ ਥੋੜਾ ਜਿਹਾ ਅੰਦਰ ਦਾ ਬਚਾਅ ਹੋ ਗਿਆ, ਬਾਹਰ ਵਾਲਾ ਤਾਂ ਸਮਾਨ ਲੈ ਗਿਆ ਸਾਰਾ। ਜੇ ਸ਼ਟਰ ਦੂਸਰਾ ਨਾ ਹੁੰਦਾ ਤਾਂ ਸਾਡਾ ਨੁਕਸਾਨ ਬਹੁਤ ਆ। ਸਾਡਾ ਕਾਊਂਟਰ ਦਾ ਸਾਰਾ ਸਮਾਨ ਉਹ ਸਾਰਾ ਖਾਲੀ ਕਰ ਗਏ, ਕਾਊਂਟਰ ਇੱਧਰ ਵਾਲਾ, ਇੱਧਰ ਵਾਲਾ ਸਾਰਾ ਖਾਲੀ ਕਰਕੇ, ਗੱਲੇ ਖਾਲੀ ਕਰਕੇ, ਮੇਰਾ ਅਸੈਸਰੀ ਵਗੈਰਾ ਉਹ ਚੱਕ ਲੈ ਗਏ ਉਹਦੇ ਚੋਂ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਵੀਰੇ ਯਾਰ ਤੁਸੀਂ ਲਾਓ, ਮੇਰਾ 70,000 ਰੁਪਇਆ ਕੈਸ਼ ਤਾਂ 1.5 ਲੱਖ ਰੁਪਏ ਦਾ ਮੇਰਾ ਸਮਾਨ ਆ ਜਿਹੜਾ ਮੇਰਾ ਉਹ ਚੱਕ ਕੇ ਲੈ ਕੇ ਗਏ।
ਪੁਲਿਸ ਕਾਰਵਾਈ ਕਰੀ ਕੋਈ?
ਪੁਲਿਸ ਵਾਲਿਆਂ ਨੂੰ ਮੈਂ ਰਿਪੋਰਟ ਕਰਤੀ ਜੀ। ਮੈਂ ਅੱਜ ਕਰੀ ਆ ਆਪਣਾ, ਮੈਂ 100 ਨੰਬਰ ਤੇ ਆ ਕੇ ਕਾਲ ਕਰਤੀ ਤੀ, ਉਹਦੇ ਬਾਅਦ ਆ ਗਏ ਪੁਲਿਸ ਵਾਲੇ, ਸਾਰੀ ਵੈਰੀਫਿਕੇਸ਼ਨ ਕਰਕੇ ਗਏ ਆ। ਹੁਣ ਬਾਕੀ ਜੋ ਹੁੰਦੀ ਆ, ਉਹਨਾਂ ਨੂੰ ਕਿਹਾ ਵੀ ਜੋ ਕਾਰਵਾਈ ਆ ਉਹ ਕਰਕੇ ਦਿਓ ਸਾਨੂੰ ਵੱਧ ਤੋਂ ਵੱਧ। ਇਹ ਆ ਵੀ ਚਲੋ ਜੋ ਮੇਰਾ ਸਮਾਨ ਆ, ਮੇਰੇ ਨੁਕਸਾਨ ਦੀ ਭਰਪਾਈ ਆ, ਜਿੰਨਾ ਤੱਕ ਹੋ ਸਕੇ ਉਨਾ ਕਰਵਾ ਦਿਓ। ਠੀਕ ਹੈ ਜੀ। ਆਪਣਾ ਕੀ ਕਹਿੰਦੇ, ਜਿੰਨਾ ਕੁ ਹੋ ਸਕਦਾ ਏ ਸਮਾਨ ਆ, ਪੈਸੇ ਕੈਸ਼ ਆ, ਚਲੋ ਜਿੰਨਾ ਕੁ ਹੋਇਆ। ਨੁਕਸਾਨ ਤਾਂ ਬਹੁਤ ਉਹ ਹੈ, ਫਿਰ ਵੀ ਜੇ ਕਿਤੇ ਬਾਈ ਚਾਂਸ ਆਹ ਚੱਕ ਹੋ ਜਾਂਦਾ, ਸ਼ਟਰ ਨਾ ਹੁੰਦੇ, ਮੈਨੂੰ ਦੋ ਸ਼ਟਰਾਂ ਦਾ ਮੈਨੂੰ ਬਹੁਤ ਸੇਫਟੀ ਮਿਲੀ ਆ। ਮੈਂ ਵੀ ਕਹਾ ਵੀ ਹਾਂਜੀ, ਹੁਣ ਪ੍ਰਸ਼ਾਸਨ ਕਹਿੰਦਾ ਹੈ ਵੀ ਤੁਸੀਂ ਸ਼ਟਰ ਦੋ ਕਾਤੇ ਲਾਏ ਹੋਏ ਆ, ਜੇ ਇਹ ਨਾ ਹੁੰਦੇ ਮੇਰੇ ਤਾਂ ਨੁਕਸਾਨ ਹੀ ਬਹੁਤ ਹੋ ਗਿਆ ਤਾਂ ਜੀ। ਮੇਰੇ ਤਾਂ ਅੰਦਰ ਸਾਰੀ ਦੁਕਾਨ ਖਾਲੀ ਕਰ ਜਾਣੀ ਤੀ ਉਹਨਾਂ ਨੇ।
ਇਸ ਤਰ੍ਹਾਂ ਕਿ ਗਿਆਨੀ ਜੈਲ ਸਿੰਘ ਨਗਰ 'ਚ ਇੱਕ ਕੱਪੜੇ ਦੀ ਦੁਕਾਨ ਜਿਹੜੀ ਕਿ ਗੁਰਮੀਤ ਸਿੰਘ ਦੀ ਹੈ, ਉਹਦੇ 'ਚ ਸਵੇਰੇ ਸਾਨੂੰ ਉਹਨਾਂ ਨੇ ਇਨਫੋਰਮ ਕੀਤਾ ਸੀ। ਅਸੀਂ ਮੌਕਾ ਦੇਖਿਆ, ਉਹ ਜਿਹੜਾ ਉਹਦੇ ਦੁਕਾਨ 'ਚੋਂ ਮਤਲਬ ਡਬਲ ਸ਼ਟਰ ਸੀ, ਅਗਲਾ ਜਿਹੜਾ ਪਿਛਲਾ ਸ਼ਟਰ ਤਾਂ ਬਚਾਅ ਹੋ ਗਿਆ, ਅਗਲੇ ਸ਼ਟਰ 'ਚੋਂ ਜਿਹੜਾ ਕੁਛ ਕੱਪੜੇ ਉਹਨਾਂ ਦੇ ਲੈ ਗਏ ਤੇ ਬਾਕੀ ਸਾਰੀ ਅਸੈਸਮੈਂਟ ਅਸੀਂ ਕਰ ਰਹੇ ਹਾਂ। ਸਵੇਰ ਦੀਆਂ ਮੇਰੀ ਜਿਹੜੀ ਟੀਮ ਉੱਥੇ ਲੱਗੀ ਹੋਈ ਹੈ। ਮੁੱਢਲੀ ਇਨਵੈਸਟੀਗੇਸ਼ਨ 'ਚ ਇੱਕ ਲੜਕਾ ਜਿਹੜਾ CCTV footage 'ਚ ਆ ਰਿਹਾ ਤੇ ਬਾਕੀ ਅਸੀਂ ਜਿਹੜੀ ਗੱਡੀ ਸਵਿਫਟ ਡਿਜ਼ਾਇਰ 'ਚ ਉਹ ਆਇਆ ਸੀ, ਉਹ ਅਸੀਂ ਸਾਰਾ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਲਦੀ ਇਹਨਾਂ ਨੂੰ ਅਸੀਂ ਟਰੇਸ ਕਰ ਲਵਾਂਗੇ।